ਬਿਖ ਮੈਂ ਤੇ ਔਗਣਾਂ ਦੇ ਨਾਲ ਭਰਿਆ, ਗੁਣਾਂ ਦੇ ਨਾਲ ਨਹੀਂ। ਜਦੋਂ ਆਹ ਗੱਲ ਆਪਣੇ ਵਿੱਚ ਰੱਖਾਂਗੇ ਵੀ ਪਾਤਸ਼ਾਹ ਮੇਰੇ ਔਗਣ ਤੂੰ ਦੂਰ ਕਰ ਦੇ, ਵੀ ਮੈਂ ਤੇ ਗੁਣਾਂ ਦੇ ਨਾਲ ਨਹੀਂ ਭਰਿਆ ਹੋਇਆ, ਔਗਣ ਦੇ ਨਾਲ ਭਰਿਆ, ਪਤਾ ਨਹੀਂ ਕਿੰਨੇ ਕੁ ਔਗਣ ਨੇ ਮੇਰੇ ਵਿੱਚ, ਤੇ ਔਗਣਾਂ ਨੂੰ ਦੂਰ ਕੇਵਲ ਗੁਰੂ ਕਰ ਸਕਦਾ। ਗੁਰੂ ਕਦੇ ਚਿਤਾਰਦਾ ਨਹੀਂ, ਕਿਉਂਕਿ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਭਾਈ ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾ ਲੈ। ਗੁਰੂ ਨੇ ਤੇ ਮਾਰਗ ਦੇਣਾ ਸਾਨੂੰ ਸੱਚ ਦਾ, ਵੀ ਆਹ ਰਾਹ ਆ, ਇਸ ਰਾਹ ਦੇ ਉੱਤੇ ਤੂੰ ਚੱਲਣਾ ਏ, ਮਰਜ਼ੀ ਤੇਰੀ ਹੈ ਵੀ ਆਹ ਰਸਤੇ ਤੇ ਤੂੰ ਜਾਏਗਾ ਭਾਈ ਤੈਨੂੰ ਆਹ ਮਿਲਣਾ, ਜੇ ਇਹਨੂੰ ਛੱਡ ਕੇ ਦੂਜੇ ਰਸਤੇ ਤੇ ਜਾਏਗਾ ਫਿਰ ਵੀ ਠੋਕਰਾਂ ਨੇ, ਫਿਰ ਧੱਕੇ ਨੇ, ਕਿਉਂਕਿ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਕਿਉਂਕਿ ਪਾਤਸ਼ਾਹ ਆਪਣਾ ਸਿੱਖ ਹੀ ਉਹਨੂੰ ਕਹਿੰਦੇ ਨੇ ਸਤਿਗੁਰੂ, ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ ਹੋਵੇ। ਪਾਤਸ਼ਾਹ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੈ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਇ। ਪਾਤਸ਼ਾਹ ਸਿੱਖ ਨੂੰ ਆਪਣਾ ਮਿੱਤਰ ਵੀ ਕਹਿੰਦਾ ਹੈ, ਗੁਰੂ ਸਿੱਖ ਨੂੰ ਆਪਣਾ ਪੁੱਤਰ ਵੀ ਕਹਿੰਦਾ ਹੈ, ਗੁਰੂ ਆਪਣੇ ਸਿੱਖ ਨੂੰ ਆਪਣਾ ਰਿਸ਼ਤੇਦਾਰ ਵੀ ਕਹਿੰਦਾ ਹੈ। ਕਿੰਨੇ ਰਿਸ਼ਤੇ ਬਣਾਏ ਪਾਤਸ਼ਾਹ ਨੇ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੈ ਵਿੱਚ ਆਵੇ। ਕਿੰਨੇ ਰਿਸ਼ਤੇ ਬਣਾਏ ਗੁਰੂ? ਗੁਰੂ ਇਹ ਨਹੀਂ ਕਹਿੰਦਾ ਕਿ ਤੂੰ ਮੈਨੂੰ ਕੱਲਾ ਗੁਰੂ ਹੀ ਸਮਝ, ਗੁਰੂ ਕਹਿੰਦਾ ਤੂੰ ਮੈਨੂੰ ਆਪਣਾ ਮਿੱਤਰ ਸਮਝ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯਾਰ ਕਿਹਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਪਾਤਸ਼ਾਹ ਦੇ ਬਾਣੀ ਵਿੱਚ ਕਹਿੰਦੇ, ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ। ਪਰ ਉਹਦੇ ਨਾਲ ਪਿਆਰ ਤੇ ਪਾ ਨਾ, ਇਹੋ ਜਿਹਾ ਪਿਆਰ ਪਾ ਵੀ ਕਿਤੇ ਪਿਆਰ ਪਾ ਕੇ ਕਿਤੇ ਜ਼ਿਆਦਾ ਗੁਰੂ ਦਾ ਡਰ ਹੀ ਨਾ ਭੁੱਲ ਜਾਈਂ। ਦੋਵੇਂ ਜ਼ਰੂਰੀ ਨੇ ਚੀਜ਼ਾਂ, ਭਾਉ ਤੇ ਭਾਉ, ਪਿਆਰ ਵੀ ਹੋਵੇ ਤੇ ਡਰ ਵੀ ਰੱਖ, ਤਾਂ ਕਾਮਯਾਬ ਹੋਏਗਾ ਜੀਵਨ ਦੇ ਵਿੱਚ। ਪਾਤਸ਼ਾਹ ਕਹਿੰਦੇ, ਮੇਰਾ ਮਿੱਤਰ, ਮੇਰਾ ਰਿਸ਼ਤੇਦਾਰ, ਮੇਰਾ ਭਰਾ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲੇਗਾ। ਭਾਵ ਕਿ ਭਾਣਾ ਕੀ ਹੈ? ਜੋ ਗੁਰੂ ਕਰ ਗਿਆ ਸੱਤ ਕਰਕੇ ਮੰਨ ਲੈਣਾ, ਜਾਂ ਜੋ ਕੀਤਾ ਨਾ ਠੀਕ ਹੈ ਤੇਰੇ ਵਾਸਤੇ।
ਉਲਾਂਭਾ ਨਾ ਦੇਵੇ, ਕਿਉਂਕਿ ਅੱਜ ਕੱਲ੍ਹ ਤੇ ਇਹੋ ਜਿਹਾ ਕਾ ਸਮਾਂ ਏ ਵੀ ਜੇ ਤੇ ਚੰਗਾ ਹੋ ਜਾਵੇ ਫਿਰ ਕਹੇਗਾ ਮੈਂ ਕੀਤਾ। ਹੁੰਦੀ ਹੈ ਨਾ ਗੱਲ ਵੀ ਜੇ ਤੇ ਕੰਮ ਸਾਡੇ ਕਹੇ ਅਨੁਸਾਰ ਹੋ ਗਿਆ ਫਿਰ ਤੇ ਕਹੇਗਾ ਵੇਖਿਆ ਮੈਂ ਕੀਤਾ, ਮੇਰੇ ਬਿਨਾਂ ਨਹੀਂ ਸੀ ਹੋ ਸਕਦਾ। ਤੇ ਜੇ ਕਿਤੇ ਉਸ ਤੋਂ ਉਲਟ ਹੋ ਜਾਵੇ ਫਿਰ ਕਹੇਗਾ ਰੱਬ ਮੇਰਾ ਦੁਸ਼ਮਣ ਬਣਿਆ, ਪਤਾ ਨਹੀਂ ਕੀ ਹੋਇਆ, ਫਿਰ ਰੱਬ ਨੇ ਕੀਤਾ। ਫਿਰ ਦੋਸ਼ ਕਿਹਦੇ ਤੇ ਹੈ? ਪਰਮੇਸ਼ਰ ਤੇ। ਪਾਤਸ਼ਾਹ ਕਹਿੰਦੇ, ਦੱਦਾ ਦੋਸ਼ ਨਾ ਦਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਦੇਣ ਦਾ ਕੋਈ ਮਤਲਬ ਨਹੀਂ, ਦੋਸ਼ ਤੇਰੇ ਕਰਮਾਂ ਦਾ ਏ। ਜਿਹੋ ਜਿਹੇ ਕਰੇਗਾ ਉਹੋ ਜਿਹਾ ਬੀਜੇਗਾ। ਜੇ ਗੁਰੂ ਤੋਂ ਬੇਮੁਖ ਹੋ ਕੇ ਚੱਲੇਗਾ ਫਿਰ ਤੈਨੂੰ ਧੱਕੇ ਹੀ ਪੈਣੇ ਨੇ ਨਾ। ਤੇ ਜੇ ਗੁਰੂ ਦੇ ਕਹੇ ਅਨੁਸਾਰ ਚੱਲੇਗਾ ਫਿਰ ਗੁਰੂ ਤੇਰੀ ਬਾਂਹ ਫੜਦਾ ਏ, ਫਿਰ ਉਸ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਮਾਣ ਮਿਲਣਾ, ਫਿਰ ਸਤਿਕਾਰ ਮਿਲਣਾ। ਗੁਰੂ ਸਾਹਿਬ ਜੀ ਤੇ ਇੱਥੋਂ ਤੱਕ ਹੁਕਮ ਕਰਦੇ ਨੇ, ਭਾਈ ਜਿਹੜਾ ਸੰਸਾਰ ਵਿੱਚ ਨਾਮ ਜਪ ਕੇ ਆਇਆ ਨਾ, ਨਾਮ ਜਪ ਕੇ, ਧਰਮਰਾਜ ਨੇ ਇੱਕੋ ਗੱਲ ਕਹੀ, ਆਪਣੀ ਕੁਰਸੀ ਤੋਂ ਉੱਠ ਕੇ ਬਹਿ ਜਾ, ਖਲੋ ਜਾ, ਮਾਫ਼ ਕਰਨਾ, ਕਿ ਆਪਣੀ ਕੁਰਸੀ ਤੋਂ ਖੜਾ ਹੋ, ਜਿਹੜਾ ਅੱਗੇ ਆ ਰਿਹਾ ਉਹ ਨਾਮ ਜਪ ਕੇ ਆਇਆ। ਰੇਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸੁ। ਧਰਮਰਾਜ ਨੇ ਹੁਕਮ ਕੀਤਾ ਪਾਤਸ਼ਾਹ ਨੇ, ਉੱਠ ਖੜਾ ਹੋ, ਉਹਦਾ ਸਤਿਕਾਰ ਕਰ, ਕਿਉਂਕਿ ਉਹ ਬਾਣੀ ਪੜ੍ਹੀ ਹੈ। ਉਸ ਪਰਮੇਸ਼ਰ ਦੀ ਦਰਗਾਹ ਵਿੱਚ ਮਾਣ ਮਿਲਣਾ, ਜੇ ਆਪਾਂ ਗੁਰੂ ਗੁਰੂ ਜਪਿਆ ਹੋਏਗਾ, ਜੇ ਨਾਮ ਦੇ ਨਾਲ ਜੁੜੇ ਹੋਵਾਂਗੇ। ਜੇ ਜੁੜੇ ਹੀ ਨਹੀਂ, ਫਿਰ ਗੁਰਮੁਖ ਪਿਆਰਿਓ ਅਸੀਂ ਸੰਸਾਰ ਵਿੱਚ ਵੀ ਦੁਖੀ ਹਾਂ ਤੇ ਉਸ ਦਰਗਾਹ ਦੇ ਵਿੱਚ ਵੀ ਅਸੀਂ ਦੁਖੀ ਪਾਵਣਾ। ਸੰਸਾਰ ਵਿੱਚ ਦੁਖੀ ਹੋਣ ਦਾ ਕਾਰਨ ਹੀ ਦੋ ਕਾਰਨ ਨੇ, ਇੱਕ ਤੇ ਬਾਣੀ ਨਾਲ ਟੁੱਟ ਜਾਣਾ, ਦੂਜਾ ਕਾਰਨ ਇਹ ਹੈ ਕਿਸੇ ਦਾ ਸੁੱਖ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਕਿਸੇ ਦਾ ਸੁੱਖ ਵੇਖ ਕੇ ਅਸੀਂ ਜ਼ਿਆਦਾ ਦੁਖੀ ਹਾਂ। ਇਹ ਦੋ ਕਾਰਨ ਨੇ ਅੱਜ ਦੇ ਸਮੇਂ ਦੇ ਵਿੱਚ। ਤੁਸੀਂ ਸਿਆਣੇ ਹੋ, ਇਹਦਾ ਤੱਤ ਕੱਢਿਆ ਹੋਵੇਗਾ ਵੀ ਜਿਹੜਾ ਨਾਮ ਨਹੀਂ ਜਪਦਾ, ਪਾਤਸ਼ਾਹ ਨੇ ਬਾਣੀ ਦੇ ਅੰਦਰ ਮੋਹਰ ਲਾਈ ਹੈ ਕਿ ਉਹ ਤੇ ਦੁਖੀ ਹੈ ਹੀ ਹੈ ਨਾ। ਤੇ ਇੱਕ ਉਹ ਜ਼ਿਆਦਾ ਦੁਖੀ ਹੈ ਜਿਹੜਾ ਦੂਜੇ ਦਾ ਸੁੱਖ ਨਹੀਂ ਵੇਖ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਭਾਈ ਜੀਵਨ ਵਿੱਚ ਦੋ ਗੱਲਾਂ ਚੇਤਾ ਰੱਖੀਂ, ਜਿਹੜੀਆਂ ਤੇਰੇ ਨਾਲ ਹੀ ਜਾਣੀਆਂ ਨੇ, ਚੰਗਿਆਈ ਹੈ, ਬੁਰਿਆਈ ਹੈ, ਜੇ ਜਪਿਆ ਹੋਵੇਗਾ ਤੇ ਤੇਰੇ ਨਾਲ ਹੈ ਗੁਰੂ ਸਹਾਈ ਹੈ। ਜਬ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਮਾ ਨਾਮ ਤੇਰਾ ਸੰਗ ਸਹਾਈ। ਗੁਰੂ ਤੇ ਐਸਾ ਦਇਆਵਾਨ ਹੈ, ਮਾਂ ਦਾ ਸੁਭਾਅ ਕਿਵੇਂ ਦਾ ਹੁੰਦਾ, ਉਵੇਂ ਦਾ ਗੁਰੂ ਦਾ ਹੈ। ਮਾਂ ਦਾ ਸੁਭਾਅ ਕੀ ਹੈ? ਪੁੱਤਰ ਹਜ਼ਾਰਾਂ ਗਲਤੀਆਂ ਵੀ ਕਰ ਦੇਵੇ ਨਾ, ਤੇ ਮਾਂ ਫਿਰ ਵੀ ਉਹਨੂੰ ਬਰਦਾਸ਼ਤ ਕਰਦੀ ਹੈ, ਕੋਈ ਗੱਲ ਨਹੀਂ, ਮੇਰਾ ਪੁੱਤਰ ਹੈ, ਇਹੀ ਗੱਲ ਹੁੰਦੀ ਹੈ ਨਾ। ਚਾਹੇ ਉਹ ਗਾਲ ਵੀ ਕੱਢ ਦੇਵੇ, ਅੱਜ ਕੱਲ੍ਹ ਕਈ ਐਸੇ ਵੀ ਨੇ ਜਿਹੜੇ ਮਾਂ ਪਿਓ ਨੂੰ ਮੰਦਾ ਵੀ ਬੋਲ ਦਿੰਦੇ ਨੇ, ਪਰ ਮਾਂ ਫਿਰ ਵੀ ਜਰ ਜਾਂਦੀ ਹੈ ਨਾ।
ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਗੁਰੂ ਤੇ ਐਸਾ ਪਾਤਸ਼ਾਹ, ਤੂੰ ਮਾਂ ਵਰਗਾ ਏ, ਮੇਰੇ ਔਗਣਾਂ ਨੂੰ ਨਾ ਚਿਤਾਰ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਣੀ ਦੇ ਅੰਦਰ ਸਮਝਾਉਂਦੇ ਨੇ, ਕਹਿੰਦੇ ਮਾਂ ਵਰਗਾ ਏ ਗੁਰੂ। ਬੱਚਾ ਹਜ਼ਾਰਾਂ ਗਲਤੀਆਂ ਕਰੇ, ਮਾਂ ਨਹੀਂ ਚਿਤਾਰਦੀ। ਐਵੇਂ ਪਾਤਸ਼ਾਹ ਕਹਿੰਦੇ ਨੇ, ਮਾਂ ਸ਼ਿਕਾਇਤ ਤੇ ਕਰਦੀ ਹੈ ਪਿਓ ਨੂੰ ਵੀ ਆਪਣਾ ਬੱਚਾ ਜਿਹੜਾ ਨਾ ਅੱਜ ਇਹਨੇ ਆਹ ਕੀਤਾ, ਇਹਨੂੰ ਸਮਝਾਇਓ। ਤੇ ਨਾਲ ਇਹ ਵੀ ਕਹਿ ਦਿੰਦੀ, ਵੇਖਿਓ ਪਿਆਰ ਨਾਲ ਸਮਝਾਇਓ, ਇਹਨੂੰ ਮਾਰਿਓ ਨਾ। ਕਹਿੰਦੀ ਹੈ ਨਾ, ਇਹਨੂੰ ਪਿਆਰ ਨਾਲ ਹੀ ਸਮਝਾਇਆ ਜੇ। ਪਿਓ ਨੂੰ ਇਹ ਗੱਲ ਕਹਿੰਦੀ ਹੈ ਆਪਣੇ ਘਰ ਵਾਲੇ ਨੂੰ ਵੀ ਮੁੰਡੇ ਨੇ ਅੱਜ ਆਹ ਗਲਤੀ ਕੀਤੀ ਹੈ, ਪਰ ਇਹਨੂੰ ਮਾਰਿਓ ਨਾ, ਇਹਨੂੰ ਪਿਆਰ ਨਾਲ ਸਮਝਾਇਓ। ਐਵੇਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਰਤਨ ਤਿਆਗ ਕੌਡੀ ਸੰਗ ਰਚੈ। ਰਤਨ ਦਾ ਭਾਵ ਹੁੰਦਾ ਹੀਰਾ, ਆ ਜਨਮ ਹੀਰੇ ਵਰਗਾ। ਹੁਣ ਗੁਰੂ ਇੱਥੇ ਸ਼ਿਕਾਇਤ ਕਰ ਰਿਹਾ ਕਿਵੇਂ? ਇੱਕ ਮਾਂ ਵਾਂਗੂ। ਕਿਹਨੂੰ? ਪਰਮੇਸ਼ਰ ਨੂੰ। ਤੇ ਫਿਰ ਗੁਰੂ ਇਹ ਵੀ ਗੱਲ ਕਹੇਗਾ, ਬਖਸ਼ ਲਈਂ। ਇਸੇ ਪੰਕਤੀ ਦੇ ਅੰਦਰ ਅੱਗੇ ਜਿੱਥੋਂ ਚੱਕੀ ਹੈ ਨਾ ਮੈਂ ਦਾਸ ਨੇ, ਆਪ ਨਾਲ ਪੜ੍ਹਿਓ ਜ਼ਰੂਰ, ਆਪਾਂ ਨੂੰ ਤਾਂ ਸਮਝ ਆਏਗੀ ਜਦੋਂ ਆਪਾਂ ਸਾਰੇ ਰਲ ਕੇ ਪੜ੍ਹਾਂਗੇ। ਪਾਤਸ਼ਾਹ ਕਹਿੰਦੇ, ਰਤਨ ਤਿਆਗ ਕੌਡੀ ਸੰਗ ਰਚੈ। ਇਹਨੇ ਹੀਰਾ ਗਵਾ ਲਿਆ ਤੇ ਕੌਡੀਆਂ ਦਾ ਕਾਰੋਬਾਰ ਕਰਨ ਲੱਗਿਆ। ਉਹ ਫਿਰ ਪੁੱਤਰ ਪਿਓ ਨੂੰ ਚੰਗਾ ਨਹੀਂ ਲੱਗਦਾ ਜਿਹੜਾ ਘਰ ਦੇ ਵਿੱਚੋਂ ਗਵਾਉਣਾ ਸ਼ੁਰੂ ਕਰ ਦੇਵੇ। ਜਿਹੜਾ ਗਵਾਏਗਾ ਉਹ ਚੰਗਾ ਨਹੀਂ ਨਾ ਲੱਗੇਗਾ। ਪੁੱਤਰ ਤੇ ਉਹੀ ਚੰਗਾ ਲੱਗੇਗਾ ਪਿਓ ਨੂੰ ਜਿਹੜਾ ਆਪਣੇ ਪਿਓ ਦੀ ਬਣਾਈ ਹੋਈ ਜ਼ਮੀਨ ਕਹਿ ਲਓ, ਜਾਇਦਾਦ ਕਹਿ ਲਓ, ਜਾਂ ਇੱਜ਼ਤ ਨੂੰ ਹੋਰ ਦੁੱਗਣਾ ਅੱਗੇ ਕਰ ਦੇਵੇ, ਉਹੀ ਚੰਗਾ ਲੱਗਦਾ ਹੈ। ਪਾਤਸ਼ਾਹ ਕਹਿੰਦੇ, ਰਤਨ ਤਿਆਗ ਕੌਡੀ ਸੰਗ ਰਚੈ। ਇਹ ਰਤਨਾਂ ਵਰਗਾ ਜੀਵਨ ਹਾਰ ਕੇ ਕੌਡੀ ਬਦਲੇ ਗਵਾ ਲਿਆ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋਡ ਝੂਠ ਸੰਗ ਮਚੈ। ਸੱਚ ਨੂੰ ਛੱਡਿਆ ਹੋਇਆ। ਸੱਚ ਕੀ ਹੈ? ਪਰਮੇਸ਼ਰ ਦਾ ਨਾਮ ਜਿਹੜਾ ਕੀ ਹੈ? ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹਨੂੰ ਤੇ ਛੱਡਿਆ, ਸੱਚ ਨੂੰ ਛੱਡਿਆ ਹੋਇਆ। ਸੱਚ ਤੇ ਪਹਿਰਾ ਨਹੀਂ ਦਿੰਦਾ। ਸੱਚ ਨੂੰ ਛੱਡ ਕੇ ਝੂਠ ਨੂੰ ਫੜਿਆ ਵੀ ਜਿਹੜਾ ਇੱਥੋਂ ਸੰਸਾਰ ਤੋਂ ਅਸੀਂ ਕੁਝ ਨਾਲ ਨਹੀਂ ਲੈ ਕੇ ਜਾਣਾ, ਇਹ ਝੂਠ ਨੂੰ ਫੜ ਕੇ ਬੈਠਾ ਏ ਵੀ ਆ ਮਾਇਆ ਇੱਥੇ ਹੀ ਰਹਿ ਜਾਣੀ ਹੈ, ਆ ਸਰੀਰ ਜਿਹੜਾ ਏ ਇਹ ਇੱਕ ਮਿੱਟੀ ਦਾ ਪੁਤਲਾ ਏ, ਇਹਨੇ ਇੱਥੇ ਹੀ ਡਿੱਗ ਜਾਣਾ, ਢਹਿ ਢੇਰੀ ਹੋ ਜਾਣਾ।
ਪਾਤਸ਼ਾਹ ਕਹਿੰਦੇ, ਰਤਨ ਤਿਆਗ ਕਉਡੀ ਸੰਗ ਰਚੈ ਸਾਚ, ਛੋਡ ਝੂਠ ਸੰਗ ਮਚੈ, ਜੋ ਛੱਡਣਾ ਸੋ ਅਸਥਿਰ ਕਰ ਮਾਨੈ। ਜਿਹਨੂੰ ਛੱਡ ਕੇ ਜਾਣਾ ਨਾ, ਉਹਨੂੰ ਇਹ ਸੱਚ ਮੰਨੀ ਬੈਠਾ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਛੋਡ ਜਾਏ ਤਿਸ ਕਾ ਸ਼ਰਮ ਕਰੈ ਸੰਗ ਸਹਾਈ ਤਿਸ ਪਰਹਰੈ। ਚੰਦਨ ਲੇਪ ਉਤਾਰੈ ਧੋਏ, ਗਰਤ ਪ੍ਰੀਤ ਭਸਮ ਸੰਗ ਹੋਏ। ਪਾਤਸ਼ਾਹ ਕਹਿੰਦੇ, ਅੰਧ ਕੂਪ ਮੈਂ ਪਤਿਤ ਵਿਕਰਾਲ, ਨਾਨਕ ਕਾਢ ਲੇਹੋ ਪ੍ਰਭ ਦਿਆਲ। ਇਹ ਸਤਿਗੁਰੂ ਜੀ, ਇਹ ਇੰਨੀਆਂ ਗਲਤੀਆਂ ਕਰਦਾ, ਬਸ ਕਿਰਪਾ ਕਰੀਂ ਇਹਨੂੰ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਫਿਰ ਵੀ ਬਚਾ ਲਈਂ, ਕਿਉਂਕਿ ਲੇਖੈ ਕਤੈ ਨਾ ਛੂਟੀਐ ਖਿਨ ਖਿਨ ਭੁੱਲਨਹਾਰ ਬਖਸ਼ਣਹਾਰ ਬਖਸ਼ ਲੈ। ਨਾਨਕ ਪਾਰ ਉਤਾਰ। ਜਿਹੜਾ ਸਮਾਗਮ ਆਪਾਂ ਸਾਰੇ ਮਨਾ ਰਹੇ ਹਾਂ, ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਜਿਨ੍ਹਾਂ ਸੰਗਤਾਂ ਨੇ ਕੀਤੀਆਂ ਨੇ ਅਰਦਾਸਾਂ ਬੇਨਤੀਆਂ, ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਨੂੰ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਨਾਮ ਦਾਨ ਦੀਆਂ ਦਾਤਾਂ, ਗੁਰਸਿੱਖੀ ਜੀਵਨ ਤੰਦਰੁਸਤੀਆਂ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ, ਮਿਹਰਾਂ ਭਰਿਆ ਹੱਥ ਰੱਖਣ। ਆਓ, ਅਗਲਾ ਸਮਾਂ ਭਾਈ ਸਾਹਿਬ ਜੀ ਦੱਸਣਗੇ। ਦਾਸ ਦਾ ਸਮੇਂ ਦੀ ਸਮਾਪਤੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀ ਕਛ ਕਹੀ ਨ ਜਾਏ। ਭਾਈ ਮਨਦੀਪ ਸਿੰਘ ਜੀ ਆਪ ਜੀ ਨਾਲ ਮੁਖਾਤਬ ਹੋ ਰਹੇ ਸਨ ਔਰ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਜੋ ਵਡਿਆਈਆਂ, ਜੋ ਉਹਨਾਂ ਦੇ ਮਹਿਮਾ ਭਰੇ ਬਚਨ, ਉਹ ਆਪ ਜੀ ਨਾਲ ਸਾਂਝੇ ਕਰ ਰਹੇ ਸਨ। ਬਖਸ਼ਿਸ਼ਾਂ ਦੇ ਭੰਡਾਰ ਹਨ ਗੁਰੂ ਅਮਰਦਾਸ ਮਹਾਰਾਜ ਜੀ। ਆਪਣੇ ਸੇਵਕਾਂ ਨੂੰ ਉਹ ਹਰ ਪੱਖੋਂ ਮਾਲੋ ਮਾਲ ਕਰਦੇ ਹਨ। ਅੱਜ ਦਾ ਇਹ ਜੋ ਸਮਾਗਮ ਹੈ, ਅਸੀਂ ਉਸ ਮਹਾਨ ਆਤਮਾ ਨੂੰ ਸਮਰਪਿਤ ਹੁੰਦੇ ਹਾਂ, ਜਿਨ੍ਹਾਂ ਉੱਤੇ ਬਖਸ਼ਿਸ਼ ਹੋਈ ਹੈ, ਗੁਰੂ ਅਮਰਦਾਸ ਮਹਾਰਾਜ ਜੀ, ਬਾਬਾ ਸੱਜਣ ਸੱਚ ਜੀ। ਔਰ ਅਸੀਂ ਇਹ ਵੀ ਜਾਣਦੇ ਹਾਂ ਕਿ ਇਹ ਬਖਸ਼ਿਸ਼ ਉਹਨਾਂ ਨੂੰ ਗੁਰੂ ਮਹਾਰਾਜ ਨੇ ਤੁੱਠ ਕੇ ਦਿੱਤੀ। ਅੱਜ ਜਿੱਥੇ ਅਸੀਂ ਬਾਬਾ ਸੱਜਣ ਸੱਚ ਦੀ ਯਾਦ ਅੰਦਰ ਜੁੜ ਕੇ ਬੈਠੇ ਹਾਂ, ਅੱਜ ਦਾ ਇਹ ਮਹਾਨ ਸਿੱਖ ਇਤਿਹਾਸ ਵਿੱਚ ਆਪਣਾ ਵੱਖਰਾ ਨਿਵੇਕਲਾ ਸਥਾਨ ਰੱਖਦਾ ਹੈ। ਅੱਜ ਸਾਰਾ ਵਿਸ਼ਵ ਗੁਰੂ ਨਾਨਕ ਨਾਮ ਲੇਵਾ, ਸਾਰੀ ਸੰਗਤ ਜਿੱਥੇ ਵੀ ਸੰਸਾਰ ਉੱਤੇ ਆਪਣੇ ਕੰਮਾਂ ਕਾਰਾਂ ਵਿੱਚ ਜਾਂ ਹੋਰ ਰੁਝੇਵਿਆਂ ਵਿੱਚ ਜਿੱਥੇ ਉਹ ਆਪਣੇ ਆਪ ਨੂੰ ਮਸਰੂਫ ਕਰਦੀ ਹੈ, ਉੱਥੇ ਅੱਜ ਉਹਨਾਂ ਨੇ ਅੱਜ ਦਿਹਾੜਾ ਵਕਫ ਕਰਕੇ ਮਨਾਉਣਾ ਕੀਤਾ ਹੈ। ਭਾਵ ਕਿ ਗੁਰੂ ਅਮਰਦਾਸ ਮਹਾਰਾਜ ਜੀ ਦਾ 450 ਸਾਲਾ ਜੋਤੀ ਜੋਤ ਸਮਾਉਣ ਦਾ ਅੱਜ ਦਿਵਸ ਹੈ। ਗੁਰਬਾਣੀ ਦਾ ਫਰਮਾਨ ਹੈ ਕਿ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਕੀਆ ਰਾਮ। ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ 22 ਸਾਲ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਦੇ ਵਾਰਸ ਬਣੇ ਔਰ ਵਾਰਸ ਬਣ ਕੇ ਉਹਨਾਂ ਨੇ ਜਿੱਥੇ ਬਾਣੀ ਉਚਾਰੀ, ਉੱਥੇ ਸੇਵਾ ਵੀ ਕੀਤੀ ਔਰ ਸਮਾਜ ਵਿੱਚ ਜੋ ਅਨੇਕਾਂ ਬੁਰਾਈਆਂ ਸਨ, ਕੁਰੀਤੀਆਂ ਸਨ, ਉਹਨਾਂ ਨੂੰ ਦੂਰ ਕੀਤਾ। ਉਹਨਾਂ ਦਾ ਜੋ ਜੀਵਨ ਹੈ, ਮੈਂ ਜੇ ਥੋੜ੍ਹੇ ਸਮੇਂ 'ਚ ਉਸਨੂੰ ਬਿਆਨ ਕਰਾਂ ਤਾਂ ਬੜੀ ਅਕੱਥ ਗੱਲ ਹੋ ਜਾਏਗੀ। ਜਿਵੇਂ ਕਿ ਮੈਂ ਪਹਿਲਾਂ ਕਿਹਾ ਹੈ, ਇੱਕ ਜੀ ਕਛ ਕਹੀ ਨਾ ਜਾਏ। ਸੋ ਅੱਜ ਅਸੀਂ ਸਾਰੇ ਨਤਮਸਤਕ ਹੋ ਰਹੇ ਹਾਂ ਗੁਰੂ ਅਮਰਦਾਸ ਮਹਾਰਾਜ ਦੇ ਪਾਵਨ ਦਰਬਾਰ ਅੰਦਰ। ਔਰ ਸਾਡੇ ਵੱਡੇ ਭਾਗ ਹਨ ਕਿ ਗੁਰੂ ਅਮਰਦਾਸ ਮਹਾਰਾਜ ਦਾ ਉਹ ਪਾਵਨ ਜੋੜਾ ਜਿਹੜਾ ਉਹਨਾਂ ਨੇ ਆਪਣੇ ਸੇਵਕ ਬਾਬਾ
ਬੰਦ ਕਰਕੇ ਦੁਬਾਰਾ ਸ਼ੁਰੂ ਕਰਦੇ ਹਾਂ।
ਬੰਦ ਕਰਕੇ ਚੱਲ।
ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ
ਲਾ ਲੈਂਦੇ ਆ। ਇਸ ਤਰ੍ਹਾਂ ਨਾ ਆਪਾਂ ਸ਼ੇਅਰ ਕਰ ਦਈਏ ਇੱਕ talheri।
ਅੱਜ ਅਸੀਂ ਉਹਦੇ ਦਰਸ਼ਨ
ਉਹ ਸ਼ਡਿਊਲ ਦੁਬਾਰਾ ਲਾਣਾ ਪੈਣਾ।